ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ, ਜਿੱਥੇ ਉਹ ਮੀਡੀਆ ਨਾਲ ਗੱਲਬਾਤ ਕਰਦੇ ਨਜ਼ਰ ਆਏ। ਇਸ ਦੌਰਾਨ ਉਹ ਪੰਜਾਬ ਸਰਕਾਰ ਤੇ ਵਾਧੇ ਨਜ਼ਰ ਆਏ। ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਉਹਨਾਂ ਨੇ ਮਾਨ ਸਰਕਾਰ ਤੇ ਸਵਾਲ ਖੜੇ ਕੀਤੇ। ਜਿੱਥੇ ਉਹਨਾਂ ਦੇ ਵੱਲੋਂ ਗੈਂਗਸਟਰ ਤੇ ਵਾਰ ਮੁਹਿੰਮ ਚਲਾਈ ਗਈ, ਉੱਥੇ ਉਹ ਸਰਕਾਰ ਨੂੰ ਘੇਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਇੰਜ ਲੱਗ ਰਿਹਾ ਹੈ ਕਿ ਸਰਕਾਰ ਗੈਂਗਸਟਰਾਂ ਦੇ ਨਾਲ ਰਲੀ ਹੋਈ ਹੈ। ਇਸ ਮੌਕੇ ਬੀਬੀ ਹਰਸਿਮਰਤ ਕੌਰ ਬਾਦਲ ਕਾਫੀ ਗਰਮ ਹੁੰਦੇ ਨਜ਼ਰ ਆਏ, ਸਰਕਾਰ ਨੂੰ ਲੈ ਕੇ ਤੰਜ ਕੱਸਦੇ ਨਜ਼ਰ ਆਏ। ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਹੈਲਥ ਇੰਸ਼ੋਰੈਂਸ ਇੱਕ ਨਵਾਂ ਡਰਾਮਾ ਹੈਗਾ ਜੀ। ਜਿਵੇਂ ਅ, ਪਹਿਲੇ ਹਜ਼ਾਰ ਹਜ਼ਾਰ ਦੇ ਫਾਰਮ ਭਰਾਏ ਸੀ ਦੋ ਹਜ਼ਾਰ ਬਾਈ ਦੀ ਚੋਣਾਂ ਤੋਂ ਪਹਿਲੇ, ਲੋਕਾਂ ਦਾ ਲਾਲਚ ਦੇ ਕੇ ਇੱਕ ਡੇਟਾ ਇਕੱਠਾ ਕੀਤਾ, ਉਸ ਡੇਟੇ ਨੂੰ ਇਸਤੇਮਾਲ ਕਰਕੇ ਫਿਰ ਲੋਕਾਂ ਨੂੰ ਮੈਸੇਜ ਭੇਜੇ ਕਿ ਜੀ ਤੁਹਾਡਾ ਫਾਰਮ ਭਰ ਗਿਆ ਤਾਂ ਝਾੜੂ ਨੂੰ ਵੋਟ ਪਾਓ, ਨਾਲ ਦੀ ਨਾਲ ਹਜ਼ਾਰ ਰੁਪਏ ਸ਼ੁਰੂ ਹੋ ਜਾਣਗੇ। ਇਹ ਸਾਰਾ ਡਾਟਾ ਇਕੱਠਾ ਕਰਨ ਦਾ ਇੱਕ ਤਰੀਕਾ ਹੈਗਾ। ਹੁਣ ਉਹ ਤਾਂ ਨਿਕਲ ਗਿਆ, ਚਾਰ ਸਾਲ ਨਿਕਲ ਗਏ, ਦਵਾਨੀ ਕਿਸੇ ਬੀ- ਬੀਬੀ ਨੂੰ ਮਿਲੀ ਨਹੀਂ, ਤਾਂ ਹੁਣ ਨਵਾਂ ਡਰਾਮਾ ਕਰਨਾ ਹੈਗਾ ਤੇ ਇਹ ਦਸ ਲੱਖ ਦਾ ਹੁਣ ਨਵਾਂ ਡਰਾਮਾ ਹੈਗਾ। ਸੋ ਇਹ ਤਾਂ ਅ, ਨਿਤ ਨਵੇਂ ਡਰਾਮੇ ਹੀ ਕਰਦੇ ਰਹਿੰਦੇ ਨੇ। ਹਕੀਕਤ ਜ਼ਮੀਨ 'ਚ ਆਏ ਕਿ ਬੁਰਾ ਹਾਲ ਹੈਗੇ। ਪਹਿਲੇ ਇਹਨਾਂ ਨੇ ਆਪਦੇ ਮੁਹੱਲਾ ਕਲੀਨਿਕ ਬਣਾਏ, ਸਾਰੇ ਅ, ਸ- ਮ- ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਖਿੱਚ ਕੇ ਉੱਥੇ ਬਿਠਾਤਾ, ਉੱਥੇ ਵੀ ਕੀ ਕੋਈ ਨਾ ਕੋਈ ਦਵਾਈ ਮਿਲੇ, ਨਾ ਕੋਈ ਇਲਾਜ ਹੋਏ। ਸੋ ਇਹ ਸਾਰੇ ਡਰਾਮੇ ਹੈਗੇ ਸਰਕਾਰ ਤੋਂ, ਡਰਾਮੇ ਤੋਂ ਇਲਾਵਾ ਇਹਨਾਂ ਦੇ ਕੋਲ ਕੁਛ ਹੈ ਨਹੀਂ।
ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਕਾਫੀ
ਨੌਜਵਾਨਾਂ ਨੂੰ ਚੱਕਿਆ ਜਾ ਰਿਹਾ, ਹਜ਼ਾਰਾਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਜਾਇਜ਼ ਨੌਜਵਾਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਇਹ ਤਾਂ ਸੀਗਾ ਗੈਂਗਸਟਰਾਂ ਦੀ ਅ, ਉਹਨਾਂ ਨੂੰ ਮ, ਫੜਨ ਵਾਸਤੇ, ਤੇ ਫਿਰ ਨੌਜਵਾਨਾਂ ਨੂੰ ਕਾਹਨੂੰ ਫੜ ਰਹੇ ਨੇ? ਤੇ ਮੈਂ ਤਾਂ ਸੋਚਿਆ ਕਿ ਆਹ ਸੀਗਾ ਕਿ ਗੈਂਗਸ- ਗੈਂਗਸਟਰਾਂ ਨੂੰ ਫੜਨਗੇ, ਲੇਕਿਨ ਇਸ ਅ, ਪ੍ਰਹਾਰ ਜੀ ਜਿਹੜਾ ਵੀ ਨਾਂ ਰੱਖਿਆ ਹੈਗਾ, ਕਿਹੜੇ ਗੈਂਗਸਟਰ ਨੂੰ ਫੜਿਆ ਹੈਗਾ? ਲੰਮੇ ਲੰਬੇ ਇੱਕ ਪੇਜ ਦੇ ਇਸ਼ਤਿਹਾਰ ਅਖਬਾਰਾਂ 'ਚ ਜ਼ਰੂਰ ਲੋਕਾਂ ਦੇ ਕਰੋੜਾਂ ਰੁਪਏ ਖਰਚ ਕਰਕੇ ਲਗਾਤੇ, ਲੇਕਿਨ ਗੈਂਗਸਟਰ ਫੜਿਆ ਕਿਹੜਾ ਹੈਗਾ? ਮੈਂ ਤਾਂ ਬਲਕਿ ਅਖਬਾਰ 'ਚ ਆਪ ਫੜਿਆ ਅ, ਪੜ੍ਹਿਆ ਸੀਗਾ ਕਿ ਭਗਵਾਨਪੁਰੀਆ ਜਿਹੜਾ ਇੱਕ ਨੋਨ ਗੈਂਗਸਟਰ, ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਯੂਏਪੀਏ ਲਾਇਆ ਸੀਗਾ, ਉਹ ਕਹਿੰਦੇ ਹੁਣ ਉਹਦੇ ਖਿਲਾਫ ਕੋਈ ਸਬੂਤ ਨਹੀਂ ਤਾਂ ਅਸੀਂ ਪ੍ਰੋਸੀਕਿਊਸ਼ਨ ਨਹੀਂ ਕਰ ਸਕਦੇ। ਸੋ ਇਹ ਗੈਂਗਸਟਰ ਨੂੰ ਫੜ ਰਹੇ ਨੇ ਕਿ ਰਲੇ ਹੋਏ ਨੇ ਤੇ ਛੱਡ ਰਹੇ ਨੇ? ਤੇ ਆਹੀ ਕਾਰਨ ਹੈ ਕਿ ਰੋਜ਼ ਦਿਨ ਦਿਹਾੜੇ ਮੌਤਾਂ ਹੋ ਰਹੀਆਂ ਨੇ। ਜ- ਇਹ ਨਵਾਂ ਸਾਲ ਚੜਿਆ ਤੇ ਨਵਾਂ ਸਾਲ ਦੇ ਪਹਿਲੇ ਦਸ ਦਿਨ ਲਗਾਤਾਰ ਅਖਬਾਰਾਂ 'ਚ ਕਿੱਥੇ ਅ, ਕਤਲ ਹੋ ਰਹੇ ਨੇ, ਕਿੱਥੇ ਲੁੱਟਾਂ ਖੋਹ। ਹੁਣ ਤੁਹਾਡੇ ਇੱਥੇ ਸ਼ਹਿਰ 'ਚ ਵੀ ਮੈਨੂੰ ਪਤਾ ਲੱਗਿਆ ਕੱਲ ਪਰਸੋਂ ਹੀ ਵੀਹ ਲੱਖ ਰੁਪਏ ਲੁੱਟ ਕੇ ਲੈ ਗਏ ਇੱਕ ਦੁਕਾਨ ਦੇ ਦੁਕਾਨ ਤੋਂ। ਤਾਂ ਰੋਜ਼ ਲੁੱਟਾਂ ਖੋਹਾਂ, ਫਿਰੌਤੀਆਂ ਹੋ ਰਹੀਆਂ ਨੇ। ਇਹ ਕਿਹਨੂੰ ਫੜ ਰਹੇ ਨੇ ਪਤਾ ਨਹੀਂ, ਕੋਈ ਕਰਿੰਦੇ ਕਰੁੰਦੇ ਜੇ ਫੜ ਰਹੇ ਨੇ। ਫੜਨਾ ਹੈ ਤਾਂ ਅਸਲ ਬੰਦਿਆਂ ਨੂੰ ਫੜੇ। ਕਦੇ ਕਹਿੰਦੇ ਸੀ ਗੋਲਡੀ ਬਰਾੜ ਨੂੰ ਫੜ ਰਹੇ ਨੇ, ਕਦੇ ਕੁਝ ਕਹਿੰਦੇ ਸੀ। ਜੇਲ੍ਹਾਂ ਦੇ ਵਿੱਚੋਂ ਤਾਂ ਇਹਨਾਂ ਦੀ ਵੀਆਈਪੀ ਦੀ ਤਰ੍ਹਾਂ ਤਾਂ ਇੰਟਰਵਿਊਜ਼ ਹੁੰਦੀਆਂ ਨੇ ਗੈਂਗਸਟਰਾਂ ਦੀ। ਸੋ ਇਹਨਾਂ ਨੇ ਫੜਨਾ ਕੀ ਹੈਗਾ? ਇਹ ਤਾਂ ਆਪ ਇਹਨਾਂ ਨੂੰ ਇਹਨਾਂ ਨੂੰ ਸ਼ਹਿ ਦੇ ਰਹੇ ਨੇ।
ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ, ਜਿੱਥੇ ਉਹ ਮੀਡੀਆ ਨਾਲ ਗੱਲਬਾਤ ਕਰਦੇ ਨਜ਼ਰ ਆਏ। ਇਸ ਦੌਰਾਨ ਉਹ ਪੰਜਾਬ ਸਰਕਾਰ ਤੇ ਵਾਧੇ ਨਜ਼ਰ ਆਏ। ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਉਹਨਾਂ ਨੇ ਮਾਨ ਸਰਕਾਰ ਤੇ ਸਵਾਲ ਖੜੇ ਕੀਤੇ। ਜਿੱਥੇ ਉਹਨਾਂ ਦੇ ਵੱਲੋਂ ਗੈਂਗਸਟਰ ਤੇ ਵਾਰ ਮੁਹਿੰਮ ਚਲਾਈ ਗਈ, ਉੱਥੇ ਉਹ ਸਰਕਾਰ ਨੂੰ ਘੇਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਇੰਜ ਲੱਗ ਰਿਹਾ ਹੈ ਕਿ ਸਰਕਾਰ ਗੈਂਗਸਟਰਾਂ ਦੇ ਨਾਲ ਰਲੀ ਹੋਈ ਹੈ। ਇਸ ਮੌਕੇ ਬੀਬੀ ਹਰਸਿਮਰਤ ਕੌਰ ਬਾਦਲ ਕਾਫੀ ਗਰਮ ਹੁੰਦੇ ਨਜ਼ਰ ਆਏ, ਸਰਕਾਰ ਨੂੰ ਲੈ ਕੇ ਤੰਜ ਕੱਸਦੇ ਨਜ਼ਰ ਆਏ। ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਹੈਲਥ ਇੰਸ਼ੋਰੈਂਸ ਇੱਕ ਨਵਾਂ ਡਰਾਮਾ ਹੈਗਾ ਜੀ। ਜਿਵੇਂ ਪਹਿਲੇ ਹਜ਼ਾਰ ਹਜ਼ਾਰ ਦੇ ਫਾਰਮ ਭਰਾਏ ਸੀ ਦੋ ਹਜ਼ਾਰ ਬਾਈ ਦੀ ਚੋਣਾਂ ਤੋਂ ਪਹਿਲੇ, ਲੋਕਾਂ ਦਾ ਲਾਲਚ ਦੇ ਕੇ ਇੱਕ ਡੇਟਾ ਇਕੱਠਾ ਕੀਤਾ, ਉਸ ਡੇਟੇ ਨੂੰ ਇਸਤੇਮਾਲ ਕਰਕੇ ਇਹ ਲੋਕਾਂ ਨੂੰ ਮੈਸੇਜ ਭੇਜੇ ਕਿ ਜੀ ਤੁਹਾਡਾ ਫਾਰਮ ਭਰ ਗਿਆ ਤਾਂ ਝਾੜੂ ਨੂੰ ਵੋਟ ਪਾਓ, ਨਾਲ ਦੀ ਨਾਲ ਹਜ਼ਾਰ ਰੁਪਏ ਸ਼ੁਰੂ ਹੋ ਜਾਣਗੇ। ਇਹ ਸਾਰਾ ਡਾਟਾ ਇਕੱਠਾ ਕਰਨ ਦਾ ਇੱਕ ਤਰੀਕਾ ਹੈਗਾ। ਹੁਣ ਉਹ ਤਾਂ ਨਿਕਲ ਗਿਆ, ਚਾਰ ਸਾਲ ਨਿਕਲ ਗਏ, ਦਵਾਨੀ ਕਿਸੇ ਬੀਬੀ ਨੂੰ ਮਿਲੀ ਨਹੀਂ, ਤਾਂ ਹੁਣ ਨਵਾਂ ਡਰਾਮਾ ਕਰਨਾ ਹੈਗਾ ਤੇ ਇਹ ਦਸ ਲੱਖ ਦਾ ਹੁਣ ਨਵਾਂ ਡਰਾਮਾ ਹੈਗਾ। ਸੋ ਇਹ ਤਾਂ ਨਿੱਤ ਨਵੇਂ ਡਰਾਮੇ ਹੀ ਕਰਦੇ ਰਹਿੰਦੇ ਨੇ। ਹਕੀਕਤ ਜ਼ਮੀਨ 'ਚ ਆਏ ਕਿ ਬੁਰਾ ਹਾਲ ਹੈਗੇ। ਪਹਿਲੇ ਇਹਨਾਂ ਨੇ ਆਪਦੇ ਮੁਹੱਲਾ ਕਲੀਨਿਕ ਬਣਾਏ, ਸਾਰੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਖਿੱਚ ਕੇ ਉੱਥੇ ਬਿਠਾਤਾ, ਉੱਥੇ ਵੀ ਕੀ ਕੋਈ ਨਾ ਕੋਈ ਦਵਾਈ ਮਿਲੇ, ਨਾ ਕੋਈ ਇਲਾਜ ਹੋਏ। ਸੋ ਇਹ ਸਾਰੇ ਡਰਾਮੇ ਹੈਗੇ ਸਰਕਾਰ ਤੋਂ, ਡਰਾਮੇ ਤੋਂ ਇਲਾਵਾ ਇਹਨਾਂ ਦੇ ਕੋਲ ਕੁਛ ਹੈ ਨਹੀਂ।
ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ, ਕਾਫੀ ਯੁਵਕਾਂ ਨੂੰ।
ਨੌਜਵਾਨਾਂ ਨੂੰ ਚੱਕਿਆ ਜਾ ਰਿਹਾ, ਹਜ਼ਾਰਾਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਜਾਇਜ਼ ਨੌਜਵਾਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਇਹ ਤਾਂ ਸੀਗਾ ਗੈਂਗਸਟਰਾਂ ਦੀ ਉਹਨਾਂ ਨੂੰ ਫੜਨ ਵਾਸਤੇ, ਤੇ ਫਿਰ ਨੌਜਵਾਨਾਂ ਨੂੰ ਕਾਹਨੂੰ ਫੜ ਰਹੇ ਨੇ? ਮੈਂ ਤਾਂ ਸੋਚਿਆ ਕਿ ਆਹ ਸੀਗਾ ਕਿ ਗੈਂਗਸਟਰਾਂ ਨੂੰ ਫੜਨਗੇ, ਲੇਕਿਨ ਇਸ ਪ੍ਰਹਾਰ ਜੀ ਜਿਹੜਾ ਵੀ ਨਾਂ ਰੱਖਿਆ ਹੈਗਾ, ਕਿਹੜੇ ਗੈਂਗਸਟਰ ਨੂੰ ਫੜਿਆ ਹੈਗਾ? ਲੰਬੇ ਲੰਬੇ ਇੱਕ ਪੇਜ ਦੇ ਇਸ਼ਤਿਹਾਰ ਅਖਬਾਰਾਂ 'ਚ ਜ਼ਰੂਰ ਲੋਕਾਂ ਦੇ ਕਰੋੜਾਂ ਰੁਪਏ ਖਰਚ ਕਰਕੇ ਲਗਾਤੇ, ਲੇਕਿਨ ਗੈਂਗਸਟਰ ਫੜਿਆ ਕਿਹੜਾ ਹੈਗਾ? ਮੈਂ ਤਾਂ ਬਲਕਿ ਅਖਬਾਰ 'ਚ ਆਪ ਫੜਿਆ ਪੜ੍ਹਿਆ ਸੀਗਾ ਕਿ ਭਗਵਾਨਪੁਰੀਆ ਜਿਹੜਾ ਇੱਕ ਨੋਨ ਗੈਂਗਸਟਰ, ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਯੂਏਪੀਏ ਲਾਇਆ ਸੀਗਾ, ਉਹ ਕਹਿੰਦੇ ਹੁਣ ਉਹਦੇ ਖਿਲਾਫ ਕੋਈ ਸਬੂਤ ਨਹੀਂ ਤਾਂ ਅਸੀਂ ਪ੍ਰੋਸੀਕਿਊਸ਼ਨ ਨਹੀਂ ਕਰ ਸਕਦੇ। ਸੋ ਇਹ ਗੈਂਗਸਟਰ ਨੂੰ ਫੜ ਰਹੇ ਨੇ ਕਿ ਰਲੇ ਹੋਏ ਨੇ ਤੇ ਛੱਡ ਰਹੇ ਨੇ? ਤੇ ਆਹੀ ਕਾਰਨ ਹੈ ਕਿ ਰੋਜ਼ ਦਿਨ ਦਿਹਾੜੇ ਮੌਤਾਂ ਹੋ ਰਹੀਆਂ ਨੇ। ਇਹ ਨਵਾਂ ਸਾਲ ਚੜ੍ਹਿਆ ਤੇ ਨਵਾਂ ਸਾਲ ਦੇ ਪਹਿਲੇ ਦਸ ਦਿਨ ਲਗਾਤਾਰ ਅਖਬਾਰਾਂ 'ਚ ਕਿੱਥੇ ਕਤਲ ਹੋ ਰਹੇ ਨੇ, ਕਿੱਥੇ ਲੁੱਟਾਂ ਖੋਹ। ਹੁਣ ਤੁਹਾਡੇ ਇੱਥੇ ਸ਼ਹਿਰ 'ਚ ਵੀ ਮੈਨੂੰ ਪਤਾ ਲੱਗਿਆ ਕੱਲ੍ਹ ਪਰਸੋਂ ਹੀ ਵੀਹ ਲੱਖ ਰੁਪਏ ਲੁੱਟ ਕੇ ਲੈ ਗਏ ਇੱਕ ਦੁਕਾਨ ਦੇ ਦੁਕਾਨ ਤੋਂ। ਤਾਂ ਰੋਜ਼ ਲੁੱਟਾਂ ਖੋਹਾਂ, ਫਿਰੌਤੀਆਂ ਹੋ ਰਹੀਆਂ ਨੇ। ਇਹ ਕਿਹਨੂੰ ਫੜ ਰਹੇ ਨੇ ਪਤਾ ਨਹੀਂ, ਕੋਈ ਕਰਿੰਦੇ ਕਰੁੰਦੇ ਜੇ ਫੜ ਰਹੇ ਨੇ। ਫੜਨਾ ਹੈ ਤਾਂ ਅਸਲ ਬੰਦਿਆਂ ਨੂੰ ਫੜੇ। ਕਦੇ ਕਹਿੰਦੇ ਸੀ ਗੋਲਡੀ ਬਰਾੜ ਨੂੰ ਫੜ ਰਹੇ ਨੇ, ਕਦੇ ਕੁਝ ਕਹਿੰਦੇ ਸੀ। ਜੇਲ੍ਹਾਂ ਦੇ ਵਿੱਚੋਂ ਤਾਂ ਇਹਨਾਂ ਦੀ ਵੀਆਈਪੀ ਦੀ ਤਰ੍ਹਾਂ ਤਾਂ ਇੰਟਰਵਿਊਜ਼ ਹੁੰਦੀਆਂ ਨੇ ਗੈਂਗਸਟਰਾਂ ਦੀ। ਸੋ ਇਹਨਾਂ ਨੇ ਫੜਨਾ ਕੀ ਹੈਗਾ? ਇਹ ਤਾਂ ਆਪ ਇਹਨਾਂ ਨੂੰ ਇਹਨਾਂ ਨੂੰ ਸ਼ਹਿ ਦੇ ਰਹੇ ਨੇ।